ਆ ਜਿਹੜੀ ਦੋ ਹਜ਼ਾਰ ਪੱਚੀ ਦੀ ਇਲੈਕਸ਼ਨ tarn taran ਬਾਈ ਇਲੈਕਸ਼ਨ ਹੋਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਦੇ ਵਿੱਚ ਇੰਨੀ ਕੁ ਗੁੰਡਾਗਰਦੀ ਕੀਤੀ ਹੈ। ਮੈਂ ਤੁਹਾਨੂੰ ਦੱਸਦਾ, ਜਿੱਤੇ ਨਹੀਂ ਜੀ ਹੈਗੇ, ਲੁੱਟੀ ਹੈ ਇਹਨਾਂ ਨੇ। ਦੇਖੋ, ਸਾਡੇ ਜਿਸ ਦਿਨ ਪੋਲਿੰਗ ਹੋ ਰਹੀ ਸੀ, ਸਾਡੇ ਪੋਲਿੰਗ ਬੂਥਾਂ ਦੇ ਉੱਤੇ ਸੌ ਸੌ ਡੇਢ ਡੇਢ ਸੌ ਪੰਜਾਬ ਪੁਲਿਸ ਦਾ ਸਿਪਾਹੀ ਲਿਆ ਕੇ ਸਾਡੇ ਵਰਕਰਾਂ ਨੂੰ, ਸਾਡੇ ਪੋਲਿੰਗ ਏਜੰਟਾਂ ਨੂੰ ਪੋਲਿੰਗ ਬੂਥਾਂ ਤੋਂ ਭਜਾ ਦਿੱਤਾ ਗਿਆ। ਅੱਜ ਮੀਡੀਆ ਆਜ਼ਾਦ ਨਹੀਂ ਹੈ, ਅੱਜ ਕੋਈ ਬੰਦਾ ਪੰਜਾਬ ਦੇ ਵਿੱਚ ਆਜ਼ਾਦ ਨਹੀਂ ਹੈ। ਅਸੀਂ ਪਹਿਲਾਂ ਅੰਗਰੇਜ਼ਾਂ ਦੀ ਗੁਲਾਮੀ ਭੋਗਦੇ ਸੀ, ਅੱਜ ਦਿੱਲੀ ਦੀ ਗੁਲਾਮੀ ਪੰਜਾਬ ਦੇ ਲੋਕ ਭੋਗਣ ਲਈ ਮਜਬੂਰ ਹੈ। ਵੀਹ ਕਰੋੜ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਧੋ ਕੇ ਉਹਨਾਂ ਨੂੰ ਜਿਹੜਾ ਦੁੱਧ ਧੋਤਾ ਬਣਾਤਾ, ਸਾਰਿਆਂ ਦੋਸ਼ਾਂ ਤੋਂ ਉਹਨਾਂ ਨੂੰ ਮੁਕਤ ਕਰਤਾ। ਮਾਈ ਦਾ ਲਾਲ ਆ ਆਮ ਆਦਮੀ ਪਾਰਟੀ ਚ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਹੋਰ ਕੋਈ ਹੋਵੇ, ਜਿੰਨਾ ਮਰਜ਼ੀ ਟਿੱਲ ਤੱਕ ਜ਼ੋਰ ਲਾ ਲਵੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ sukhbir singh badal ਵੱਲੋਂ ਔਰ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ tarn taran ਜਿਮਨੀ ਚੋਣ ਨੂੰ ਲੈ ਕੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਸ਼ਮਸ਼ੇਰ ਸਿੰਘ ਪਰਖਾਲਵੀ ਜੀ, ਗੱਲਬਾਤ ਕਰ ਲੈਂਦੇ ਹਾਂ। ਵੱਡੇ ਇਲਜ਼ਾਮ ਲਗਾਤਾਰ ਲਗਾਏ ਜਾ ਰਹੇ ਨੇ, ਪ੍ਰੈਸ ਕਾਨਫਰੰਸ ਕਾਨਫਰੰਸ ਕੀਤੀ ਗਈ, ਉਸ ਤੋਂ ਬਾਅਦ ਕਾਫੀ ਚੀਜ਼ਾਂ ਮੀਡੀਆ ਦੇ ਸਾਹਮਣੇ ਕਹੀਆਂ ਗਈਆਂ ਕਿ ਬਾਈ ਇੱਦਾਂ ਧੱਕਾ ਹੋਇਆ, ਪੁਲਿਸ ਪ੍ਰਸ਼ਾਸਨ ਜਿੱਤਿਆ, ਪੁਲਿਸ ਦੀ ਜਿੱਤ ਹੋਈ, ਆਮ ਆਦਮੀ ਪਾਰਟੀ ਦੀ ਹਾਰ ਹੋਈ। ਕੀ ਕਹਿਣਾ ਚਾਹੁੰਦੇ ਹੋ ਤਮਾਮ ਚੀਜ਼ਾਂ ਨੂੰ ਲੈ ਕੇ?
ਦੇਖੋ, ਜਿੱਥੋਂ ਤੱਕ tarn taran ਦੀ ਬਾਈ ਇਲੈਕਸ਼ਨ ਦਾ ਸੰਬੰਧ ਹੈ, tarn taran ਦੀ ਬਾਈ ਇਲੈਕਸ਼ਨ ਮੰਨਿਆ ਕਿ ਅਸੀਂ ਅਤੀਤ ਦੇ ਵਿੱਚ ਜੇ ਆਪਾਂ ਨਜ਼ਰ ਮਾਰੀਏ, ਇਤਿਹਾਸ ਦੇ ਉੱਤੇ ਝਾਤੀ ਮਾਰੀਏ, ਤਾਂ ਜਿਹੜੀ ਵੀ ਮੌਜੂਦਾ ਹਕੂਮਤ ਸੱਤਾ ਧਿਰ ਹੁੰਦੀ ਹੈ, ਹਮੇਸ਼ਾ ਅਕਸਰ ਆਪਣੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਵੋਟਾਂ ਜਿੱਤਣ ਦੇ ਲਈ, ਇਲੈਕਸ਼ਨ ਜਿੱਤਣ ਦੇ ਲਈ ਹਰ ਹਰਬਾ ਵਰਤ ਲੈਂਦੀ ਹੈ। ਪਰ ਆਹ ਜਿਹੜੀ ਦੋ ਹਜ਼ਾਰ ਪੱਚੀ ਦੀ ਇਲੈਕਸ਼ਨ tarn taran ਬਾਈ ਇਲੈਕਸ਼ਨ ਹੋਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਦੇ ਵਿੱਚ ਇੰਨੀ ਕੁ ਗੁੰਡਾਗਰਦੀ ਕੀਤੀ ਹੈ ਜਿਹਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ ਹੈ, ਕਿਉਂਕਿ ਇਹਨਾਂ ਨੇ ਆਪਣੀ ਉੱਥੇ ਦੋ ਡੀਐਸਪੀ ਲਗਾਏ ਉਹਨਾਂ ਨੂੰ ਵੋਟਰਾਂ ਨੂੰ ਪ੍ਰਭਾਵਿਤ ਕਰਕੇ ਆਪਣੇ ਹੱਕ ਦੇ ਵਿੱਚ ਭੁਗਤਾਉਣ ਦੇ ਲਈ, ਤੇ ਉਸ ਦੀ ਸ਼ਿਕਾਇਤ ਕੀਤੀ ਗਈ ਹੈ ਸਰਦਾਰ sukhbir singh badal ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਨੂੰ ਉੱਥੋਂ ਟਰਾਂਸਫਰ ਕੀਤਾ ਗਿਆ, ਐਸਐਚਓ ਨੂੰ ਬਦਲੀ ਕੀਤਾ ਗਿਆ। ਇਹ ਦੇਖੋ, ਜਦੋਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਤੱਥਾਂ ਦੀ ਜਿਹੜੀ ਪੁਸ਼ਟੀ ਕਰਦਿਆਂ ਉਸ ਗੱਲ ਨੂੰ ਕਸੂਰਵਾਰ ਮੰਨਦੇ ਐਸਐਸਪੀ ਨੂੰ, ਸਰਦਾਰ sukhbir singh badal ਨੇ ਪਬਲਿਕਲੀ ਇਸ ਗੱਲ ਦਾ ਚੋਣ ਪ੍ਰਚਾਰ ਦੇ ਦੌਰਾਨ ਜਿਹੜਾ ਜ਼ਿਕਰ ਕੀਤਾ ਕਿ ਆਹ ਜਿਹੜੀ ਡਾਕਟਰ ਰਵਜੋਤ ਕੌਰ ਗਰੇਵਾਲ ਐਸਐਸਪੀ tarn taran ਹੈ, ਉਹ ਇੱਕ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਬਣ ਕੇ ਬਲਕਿ ਇੱਕ ਜਿਹੜੀ ਆਮ ਆਦਮੀ ਪਾਰਟੀ ਦੀ ਜ਼ਿਲ੍ਹਾ ਪ੍ਰਧਾਨ ਬਣ ਕੇ ਉੱਥੇ ਵਲੰਟੀਅਰ ਦੇ ਤੌਰ ਤੇ ਕੰਮ ਕਰ ਰਹੀ ਹੈ, ਔਰ ਉਹਨਾਂ ਨੇ ਆਪਣੀ ਜਿਹੜੀ ਸੰਵਿਧਾਨਿਕ ਜ਼ਿੰਮੇਵਾਰੀ ਹੈ ਉਹਨੂੰ ਦੇ ਨਾਲ ਬੜਾ ਖਿਲਵਾੜ ਕੀਤਾ, ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਦੇ ਤੇ ਕਾਰਵਾਈ ਕਰਦਿਆਂ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਨੂੰ ਸਹੀ ਮੰਨਦਿਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਨਾਂ ਨੂੰ ਸਸਪੈਂਡ ਕੀਤਾ। ਇੱਕ ਇੰਨੇ ਵੱਡੇ ਆਈਪੀਐਸ ਅਧਿਕਾਰੀ ਨੂੰ ਜਿਹੜਾ ਸਸਪੈਂਡ ਕਰ ਦੇਣਾ, ਇਹ ਇਹ ਮੈਂ ਸਮਝਦਾ ਕਿ ਲੋਕ ਰਾਜ ਦੇ ਵਿੱਚ ਲੋਕਤੰਤਰ ਦੀ ਜਿੱਤ ਹੈ, ਲੋਕਾਂ ਦੀ ਜਿੱਤ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੈ।
ਪਰ ਕੱਲ ਵੀ ਮੈਂ ਬਿਆਨ ਸੁਣ ਰਿਹਾ ਸੀਗਾ ਔਰ ਜਿਹੜੇ ਅਕਾਲੀ ਦਲ ਦੇ ਲੀਡਰ ਸੀਗੇ ਤੁਹਾਡੇ, ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਗਏ, ਹੁਣ ਵਿਧਾਇਕ ਬਣੇ, ਉਹਨਾਂ ਨੂੰ ਲੈ ਕੇ ਵੀ ਕਾਫੀ ਟਿੱਪਣੀਆਂ ਕੀਤੀਆਂ ਗਈਆਂ ਕਿ ਉਹ ਘਰੇ ਆਉਂਦੇ ਸੀਗੇ ਉਸ ਸਮੇਂ ਕਾਫੀ ਚੀਜ਼ਾਂ ਦੀ ਐਡਵਾਂਟੇਜ ਉਹਨਾਂ ਨੇ ਲਈ।
ਦੇਖੋ, ਗੱਲ ਇਹ ਹੈਗੀ ਹੈ ਕਿਤੇ ਨਾ ਕਿਤੇ ਹਰਮੀਤ ਸਿੰਘ ਸੰਧੂ ਦੋ ਵਾਰ ਉਹ ਜਿਹੜਾ ਮਤਲਬ ਆਜ਼ਾਦ ਜਿੱਤਿਆ ਤੇ ਇੱਕ ਵਾਰ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਟਿਕਟ ਦੇ ਉੱਤੇ ਜਿੱਤਿਆ, ਤਿੰਨ ਵਾਰ ਦਾ ਉਹ ਜੇਤੂ ਉਸ ਹਲਕੇ ਦੇ ਉੱਤੋਂ ਐਮਐਲਏ ਰਿਹਾ। ਤੇ ਉਹ ਬੰਦੇ ਦੀਆਂ ਜਿਹੜੀਆਂ, ਕਿਉਂਕਿ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹਨਾਂ ਦੀ ਸਾਂਝ ਰਹੀ ਹੈ, ਤੇ ਜਿਹੜਾ ਅਕਾਲੀ ਦਲ ਦਾ ਕੇਡਰ ਸੀਗਾ, ਅਕਾਲੀ ਦਲ ਦੇ ਵਰਕਰ ਹੈ, ਲੀਡਰਸ਼ਿਪ ਹੈ, ਉਹਨਾਂ ਦੇ ਨਾਲ ਤਾਂ ਉਹਨਾਂ ਦਾ ਤਾਲਮੇਲ ਸੀਗਾ। ਸੁਭਾਵਿਕ ਹੈ ਕਿ ਜਦੋਂ ਵੀ ਉਹ ਇਲੈਕਸ਼ਨ ਕਮੇਨ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਜਾਂਦੇ ਸੀ ਤਾਂ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੇ ਜਿਹੜੇ ਅਕਾਲੀ ਦਲ ਦੇ ਵਰਕਰ ਸੀ ਜਾਂ ਜਿਹੜੇ ਅਕਾਲੀ ਦਲ ਦੇ ਵੋਟਰ ਸੀ, ਉਹਨਾਂ ਦੀਆਂ ਭਾਵਨਾਵਾਂ, ਜਜ਼ਬਾਤ ਸੰਧੂ ਨਾਲ ਜੁੜੇ ਹੋਏ ਸੀ। ਪਰ ਮੈਂ ਇੱਥੇ ਇਹ ਦੱਸ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜਿਹੜੀ ਹਰਮੀਤ ਸਿੰਘ ਸੰਧੂ ਨੂੰ ਪਿਛਲੀਆਂ ਇਲੈਕਸ਼ਨ ਤੋਂ ਲੈ ਕੇ ਅੱਜ ਤੱਕ ਉਹਨਾਂ ਨੂੰ ਨਸ਼ਾ ਤਸਕਰ, ਨਸ਼ਾ ਤਸਕਰਾਂ ਦਾ ਜਿਹੜਾ ਵੱਡਾ ਇੱਕ ਬਹੁਤ ਵੱਡਾ ਜਿਹੜਾ ਤਸਕਰ ਦੱਸ ਕੇ, ਉਹਨਾਂ ਦੀ ਪੁਸ਼ਤ ਪਨਾਹੀ ਕਰਨ ਵਾਲਾ ਦੱਸ ਕੇ ਉਹਨੂੰ ਭੰਡਦੇ ਰਹੇ ਆ। ਤੇ ਹੁਣ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਕਿ ਵੀਹ ਕਰੋੜ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਧੋ ਕੇ ਉਹਨਾਂ ਨੂੰ ਜਿਹੜਾ ਦੁੱਧ ਧੋਤਾ ਬਣਾਤਾ, ਸਾਰਿਆਂ ਦੋਸ਼ਾਂ ਤੋਂ ਉਹਨਾਂ ਨੂੰ ਮੁਕਤ ਕਰਤਾ। ਤੋ ਇਹ ਇੱਕ ਗੱਲ ਜਿਹੜੀ ਲੋਕਾਂ ਦੇ ਸਾਹਮਣੇ ਇਸ ਗੱਲ ਦੀ ਵੀ ਆ ਗਈ, ਜਿਹੜੀ ਆਮ ਆਦਮੀ ਪਾਰਟੀ ਕਿਹਾ ਕਰਦੀ ਸੀ ਕਿ ਅਸੀਂ ਲੋਕਾਂ ਦੀਆਂ ਪਾਰਟੀਆਂ ਦਾ ਕੂੜਾ ਕਰਕਟ ਨਹੀਂ ਲੈਣਾ ਹੈ, ਅਸੀਂ ਆਪਣੇ ਵਲੰਟੀਅਰ ਨੂੰ ਵੋਟ ਦੇਵਾਂਗੇ, ਅਸੀਂ ਆਪਣੇ ਵਲੰਟੀਅਰਾਂ ਨੂੰ, ਵਰਕਰਾਂ ਨੂੰ ਪੁੱਛ-ਪੁੱਛ ਕੇ ਉਹਨਾਂ ਤੋਂ ਰਾਏ ਲੈ ਕੇ ਅਸੀਂ ਕੈਂਡੀਡੇਟ ਸਥਾਪਿਤ ਕਰਾਂਗੇ ਜਦੋਂ ਵੀ ਕੋਈ ਇਲੈਕਸ਼ਨ ਦੇ ਵਿੱਚ ਜਾਵਾਂਗੇ। ਪਰ ਆਹ ਦੇਖ ਲਓ ਤੁਸੀਂ, ਇਹ ਸਾਰੀ ਇਸ ਆਮ ਆਦਮੀ ਪਾਰਟੀ ਨੇ ਆਪਣੀਆਂ ਕੀਤੀਆਂ ਹੋਈਆਂ ਗੱਲਾਂ, ਕੀਤੇ ਹੋਏ ਵਾਅਦੇ, ਕਹੀਆਂ ਹੋਈਆਂ ਗੱਲਾਂ ਤੋਂ ਬਿਲਕੁਲ ਮੁਨਕਰ ਹੁੰਦਿਆਂ ਅੱਜ ਜਿਹੜਾ ਲੋਕਾਂ ਦੀਆਂ ਹੋਰ ਪਾਰਟੀਆਂ ਦੇ, ਵਿਰੋਧੀ ਪਾਰਟੀਆਂ ਦੇ ਵਿੱਚੋਂ ਕੈਂਡੀਡੇਟ ਨੂੰ ਲਿਆ ਲਿਆ ਕੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਉਹਨਾਂ ਤੋਂ ਲਿਆ ਲਿਆ ਕੇ ਉਹਨਾਂ ਨੂੰ ਟਿਕਟਾਂ ਦੇ ਰਹੇ ਆ। ਔਰ ਇੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਵਰਕਰ ਹੈ, ਜਿਹੜੇ ਵਲੰਟੀਅਰ ਹੈ, ਉਹ ਬੁਰੇ ਤਰੀਕੇ ਦੇ ਨਾਲ ਜਿਹੜੇ ਨਿਰਾਸ਼ ਨੇ, ਪਰੇਸ਼ਾਨ ਨੇ, ਔਰ ਉਹ ਇਸ ਗੱਲ ਦਾ ਇਤਰਾਜ਼ ਕਰਦੇ ਆ ਕਿ ਸਰਕਾਰ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਹੈ, ਉਹ ਵਲੰਟੀਅਰ ਦੀ ਕਦਰ ਨਹੀਂ ਪਾ ਰਹੀ। ਕੁਰਸੀਆਂ ਵਿਛਾਉਣ ਵਾਸਤੇ, ਦਰੀਆਂ ਵਿਛਾਉਣ ਵਾਸਤੇ, ਕੁਰਸੀਆਂ ਲਗਾਉਣ ਵਾਸਤੇ, ਹੋਰ ਪ੍ਰਬੰਧ ਕਰਨ ਵਾਸਤੇ, ਚੋਣ ਪ੍ਰਚਾਰ ਕਰਨ ਵਾਸਤੇ ਵਲੰਟੀਅਰਾਂ ਨੂੰ ਇੱਕ ਪੰਜਾਬ ਦੇ ਲੋਕਾਂ ਨੂੰ ਇਹ ਵਰਕਰ ਦੇ ਤੌਰ ਤੇ, ਲੇਬਰ ਦੇ ਤੌਰ ਤੇ ਵਰਤਿਆ ਜਾਂਦਾ। ਪਰ ਜਦੋਂ ਕਿਤੇ ਮਾਨ ਸਨਮਾਨ ਦੇਣ ਦੀ ਗੱਲ ਆਉਂਦੀ ਹੈ, ਉਹਨਾਂ ਨੂੰ ਟਿਕਟਾਂ ਦੇਣ ਦੀ ਗੱਲ ਆਉਂਦੀ ਹੈ ਜਾਂ ਹੋਰ ਕਿਸੇ ਤਰੀਕੇ ਦਾ ਫਾਇਦਾ ਸਿਆਸੀ ਉਹਨਾਂ ਨੂੰ ਦੇਣਾ, ਤਾਂ ਪੰਜਾਬ ਦੇ ਲੋਕਾਂ ਨੂੰ ਛੱਡ ਕੇ ਦਿੱਲੀ ਦੇ ਲੋਕਾਂ ਨੂੰ, ਬਾਹਰਲੇ ਲੋਕਾਂ ਨੂੰ ਪੰਜਾਬੀਆਂ ਦੇ ਸਿਰ ਦੇ ਉੱਤੇ ਬਿਠਾ ਕੇ ਪੰਜਾਬ ਦੇ ਹੱਕਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਪਰ ਕਾਫੀ ਉਮੀਦ ਸੀਗੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਸੀਗੇ ਕਿ ਇਸ ਵਾਰੀ ਅਗਰ ਆਮ ਸ਼੍ਰੋਮਣੀ ਅਕਾਲੀ ਦਲ ਜਿੱਤ ਜਾਂਦੀ ਹੈ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਰਿਵਾਈਵ ਕਰਾਂਗੇ ਅਸੀਂ। ਉਸ ਤੋਂ ਬਾਅਦ ਇੱਕ ਵੀਡੀਓ ਜਾਰੀ ਏ ਆਈ ਤੋਂ ਬਣਾਈ ਜਾਂਦੀ ਹੈ, ਡਾਇਨਾਸੌਰ ਨੂੰ ਸੰਗਲ ਪਾਇਆ ਹੋਇਆ, sukhbir singh badal ਆ ਰਹੇ ਆ ਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਰਿਵਾਈਵ ਕਰਨਗੇ।
ਮੇਰੀ ਗੱਲ ਅੱਜ ਤੁਸੀਂ ਇੱਕ ਪੱਥਰ ਤੇ ਲਕੀਰ ਸਮਝੋ। ਇਸ ਗੱਲ ਦੀ ਮੈਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਤੁਹਾਡੇ ਇਸ ਚੈਨਲ ਦੇ ਜ਼ਰੀਏ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਮਾਈ ਦਾ ਲਾਲ ਆ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਹੋਰ ਕੋਈ ਹੋਵੇ, ਜਿੰਨਾ ਮਰਜ਼ੀ ਟਿੱਲ ਤੱਕ ਜ਼ੋਰ ਲਾ ਲਵੇ, sukhbir singh badal ਨੂੰ ਲੋਕਾਂ ਦੇ ਦਿਲ ਦੇ ਵਿੱਚੋਂ ਮਿਟਾ ਨਹੀਂ ਸਕਦੀਆਂ ਇਹ ਪਾਰਟੀਆਂ। ਇਹ ਗੱਲ ਬਿਲਕੁਲ ਪੱਥਰ ਤੇ ਲਕੀਰ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਿਰਸੰਦੇਹ ਪੰਜਾਬ ਦੇ ਵਿੱਚ ਆਊਗੀ, ਕਿਉਂਕਿ ਲੋਕਾਂ ਨੂੰ ਇਸ ਪੌਣੇ ਚਾਰ ਸਾਲ ਦੇ ਵਿੱਚ, ਨੌ ਪੌਣੇ ਨੌ ਸਾਲਾਂ ਦੇ ਵਿੱਚ ਇਸ ਗੱਲ ਦਾ ਅਹਿਸਾਸ ਅਨੁਭਵ ਹੋ ਗਿਆ, ਕਿਉਂਕਿ ਪਿੱਛੇ ਵੀ ਜਿਹੜੀ ਕੁਦਰਤੀ ਔਰ ਸਰਕਾਰੀ ਤਰਾਸਦੀ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਹੰਢਾਈ ਹੈ, ਉਹਨਾਂ ਨੇ ਇਸ ਗੱਲ ਨੂੰ ਮਹਿਸੂਸ ਕਰ ਲਿਆ ਜੇ ਕਿ ਪੰਜਾਬ ਦੇ ਲੋਕਾਂ ਦੀ ਕੋਈ ਬਾਂਹ ਫੜਨ ਵਾਲਾ ਹੈ ਤਾਂ ਪੰਜਾਬ ਦੇ ਵਿੱਚ ਜੰਮਿਆ, ਪੰਜਾਬ ਦੇ ਨਾਲ ਲੜਨ ਵਾਲਾ, ਪੰਜਾਬ ਦੇ ਲਈ ਖੜਨ ਵਾਲਾ, ਪੰਜਾਬ ਦੇ ਲਈ ਮਰਨ ਵਾਲਾ ਜੇ ਕੋਈ ਹੈ, ਜੇ ਕੋਈ ਕਹਿਣੀ ਕਥਨੀ ਦਾ ਪੱਕਾ ਹੈ, ਕਿਉਂਕਿ ਸਰਦਾਰ sukhbir singh badal ਕਿਹਾ ਕਰਦੇ ਸੀ ਕਿ ਐਸੀਆਂ ਸੜਕਾਂ ਬਣਾ ਦਾਂਗੇ, ਬੰਬ ਵੀ ਮਾਰ ਲਿਓ ਤਾਂ ਵੀ ਸੜਕਾਂ ਨਹੀਂ ਟੁੱਟਦੀਆਂ। ਇਤਿਹਾਸ ਇਸ ਗੱਲ ਦਾ ਗਵਾਹ ਹੈ ਔਰ ਜਿਹੜੀ ਸੱਚਾਈ ਕਦੇ ਮਿਟਦੀ ਨਹੀਂ ਹੁੰਦੀ। ਸੱਚਾਈ ਨੂੰ ਛੁਪਾਇਆ ਜਾ ਸਕਦਾ, ਉਹਨੂੰ ਰੋਕਿਆ ਜਾ ਸਕਦਾ, ਉਹਨੂੰ ਕੁਝ ਸਮੇਂ ਲਈ ਜਿਹੜਾ ਪਰਦੇ ਦੇ ਅੰਦਰ ਰੱਖਿਆ ਜਾ ਸਕਦਾ, ਪਰ ਉਹਨੂੰ ਕਦੇ ਖਤਮ ਨਹੀਂ ਕੀਤਾ ਜਾ ਸਕਦਾ। ਅੱਜ ਤੁਸੀਂ ਸੜਕ ਕਨੈਕਟੀਵਿਟੀ ਦੀ ਗੱਲ ਲੈ ਲਓ, ਇੰਟਰਨੈਸ਼ਨਲ ਏਅਰਪੋਰਟਾਂ ਦੀ ਗੱਲ ਲੈ ਲਓ, ਵਿਜ਼ਨ ਸਕੂਲਾਂ ਦੀ ਗੱਲ ਲੈ ਲਓ, ਇਹ ਐਜੂਕੇਸ਼ਨ ਸਿਸਟਮ ਦੀ ਗੱਲ ਲੈ ਲਓ, ਹੈਲਥ ਸਿਸਟਮ ਦੀ ਗੱਲ ਲੈ ਲਓ, ਤੁਸੀਂ ਆਹ ਸਾਂਝ ਕੇਂਦਰਾਂ ਦੀ ਗੱਲ ਲੈ ਲਓ, ਮੰਡੀਕਰਨ ਜਿਹੜਾ ਕਿਸਾਨਾਂ ਲਈ ਮੰਡੀਕਰਨ ਦਾ ਪ੍ਰਬੰਧ ਦੀ ਗੱਲ ਹੋਵੇ, ਮੈਂ ਕਹਿੰਦਾ ਬੇਸ਼ੁਮਾਰ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਦੇ ਆਧਾਰ ਦੇ ਉੱਤੇ ਅੱਜ ਲੋਕ ਖੇਤਰੀ ਪਾਰਟੀ ਦੀ ਲੋੜ ਮਹਿਸੂਸ ਕਰਨ ਲੱਗ ਗਏ। ਔਰ ਇਹ ਮੈਂ ਤੁਹਾਨੂੰ ਦੱਸਦਾ, ਤੁਸੀਂ ਇਹ ਕਹਿੰਦੇ ਹੋ ਕਿ ਜਿੱਤੇ ਨਹੀਂ, ਅਸੀਂ ਜਿੱਤੇ ਹੋਏ ਆ, ਲੋਕ ਜਿੱਤੇ ਹੋਏ ਆ ਪੰਜਾਬ ਦੇ। ਇਹ ਠੀਕ ਹੈ ਕਿ ਇਹਨਾਂ ਨੇ ਸਰਕਾਰ ਨੇ ਆਪਣਾ ਜ਼ੋਰ ਜ਼ਬਰ ਵਰਤ ਕੇ ਸਰਕਾਰ ਜਿਹੜੀ ਆ ਚੋਣ ਹੈ ਜਿੱਤੀ ਨਹੀਂ ਬਲਕਿ ਲੁੱਟ ਲਈ, ਪਰ ਲੋਕ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਦੀ ਭਾਵਨਾ ਜ਼ਰੂਰ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਆ tarn taran ਦੀ ਸੀਟ ਨੂੰ ਲੈ ਕੇ ਜਿੱਤਿਆ। ਔਰ ਇਸ ਗੱਲ ਦਾ ਮੁੱਢ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਤੌਰ ਤੇ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੀ, ਪੰਜਾਬ ਦੇ ਲੋਕਾਂ ਦੀ ਖੇਤਰੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਏਗੀ ਔਰ ਪੰਜਾਬ ਨੂੰ ਅਸੀਂ ਮੁੜ ਕੇ ਪੈਰਾਂ ਤੇ ਖੜਾ ਕਰਨ ਦੇ ਲਈ ਪੂਰੀ ਵਾਹ ਲਿਆ ਦਾਂਗੇ। ਸਾਨੂੰ ਇਸ ਗੱਲ ਦਾ ਆਪਣੇ ਪ੍ਰਧਾਨ ਸਰਦਾਰ sukhbir singh badal ਤੇ ਮਾਣ ਹੈ।
ਪਰ ਕਹਿ ਰਹੇ ਕਿ ਕਈ ਪਾਰਟੀਆਂ ਵੱਲੋਂ ਕਾਫੀ ਕੋਸ਼ਿਸ਼ਾਂ ਕੀਤੀਆਂ ਗਈਆਂ, ਕਹਿ ਰਹੇ ਕਿ ਉਹ ਜਿੱਤਣ ਲਈ ਨਹੀਂ ਆਏ ਸੀਗੇ, ਕਹਿ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਏ ਹਰਾਉਣ ਲਈ ਆਏ ਸੀਗੇ।
ਬਿਲਕੁਲ ਇਸ ਗੱਲ ਦਾ ਦੇਖੋ, ਅਸੀਂ ਪਿਛਲੇ ਲੰਮੇ ਸਮੇਂ ਤੋਂ ਇਸ ਗੱਲ ਦੀ ਦੁਹਾਈ ਪਾ ਰਹੇ ਹਾਂ ਕਿ ਜਿਹੜੀਆਂ ਆਹ ਦਿੱਲੀ ਦੀਆਂ ਤਾਕਤਾਂ ਨੇ, ਦਿੱਲੀ ਦਾ ਤਖਤ ਹੈ, ਆਰ ਐਸ ਐਸ ਹੈ, ਬਾਕੀ ਤੁਹਾਡੇ ਜਿੰਨੇ ਵੀ ਹੈਗੇ ਆ, ਜਿੰਨੇ ਵੀ ਪੰਜਾਬ ਵਿਰੋਧੀ ਲੋਕ ਨੇ, ਪੰਜਾਬ ਵਿਰੋਧੀ ਪਾਰਟੀਆਂ ਨੇ, ਸਾਰੀਆਂ ਦਾ ਜ਼ੋਰ ਲੱਗਿਆ ਕਿ ਜਿਵੇਂ ਨਾ ਕਿਵੇਂ, ਕਿਉਂਕਿ ਇਹਨਾਂ ਨੂੰ ਖਤਰਾ ਸਿਰਫ ਸ਼੍ਰੋਮਣੀ ਅਕਾਲੀ ਦਲ ਤੋਂ ਹੈ, ਇਹਨਾਂ ਨੂੰ ਖਤਰਾ ਸਿਰਫ ਖੇਤਰੀ ਪਾਰਟੀ ਤੋਂ ਹੈ, ਇਹਨਾਂ ਨੂੰ ਖਤਰਾ ਸਿਰਫ ਸਰਦਾਰ sukhbir singh badal ਹੈ ਜਿਹੜਾ ਪੰਜਾਬ ਦੇ ਹੱਕਾਂ ਲਈ ਹਿੱਕ ਡਾਹ ਕੇ ਲੜ ਸਕਦਾ, ਕਿਉਂਕਿ ਬਾਕੀ ਦੀਆਂ ਤਾਂ ਸਭ ਲੀਰਾਂ ਨੇ, ਬਾਕੀ ਦੇ ਤਾਂ ਸਾਰੇ ਝੋਲੀ ਚੁੱਕ ਨੇ, ਬਾਕੀ ਦੇ ਤਾਂ ਸਾਰੇ ਗੋਲੇ ਨੇ ਦਿੱਲੀ ਤਖਤ ਦੇ। ਔਰ ਇਹਨਾਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਹ ਤੁਸੀਂ ਵਾਰਸ ਪੰਜਾਬ ਦੇ ਲੈ ਲਓ, ਆਹ ਤੁਸੀਂ ਚਾਹੇ ਹੋਰ ਲੈ ਲਓ। ਦੇਖੋ ਹੁਣ ਮੈਂ
ਮਨਦੀਪ ਸਿੰਘ ਨੇ ਵੀ ਬੋਲਿਆ, ਕਹਿ ਰਹੇ ਕਿ ਅਗਰ ਅਕਾਲੀ ਦਲ ਦੇ ਨਾਲ ਲੜਦੇ ਤਾਂ।
ਬਿਲਕੁਲ ਇਲੈਕਸ਼ਨ ਤੋਂ ਬਾਅਦ ਅ, ਸਰਦਾਰ ਮਨਦੀਪ ਸਿੰਘ ਨੇ ਇਸ ਗੱਲ ਨੂੰ ਅਹਿਸਾਸ ਕੀਤਾ, ਅਨੁਭਵ ਕੀਤਾ। ਔਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸ ਦੇਣਾ ਤੁਹਾਡੇ ਚੈਨਲ ਤੋਂ ਕਿ ਮਨਦੀਪ ਸਿੰਘ ਨੂੰ ਵਰਗਲਾ ਕੇ, ਉਹਨੂੰ ਮਤਲਬ ਇੱਕ ਗੁੰਮਰਾਹ ਕਰਕੇ ਉਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਵਰਤ ਲਿਆ ਗਿਆ। ਪਰ ਉਹਦੇ ਕਿਤੇ ਨਾ ਕਿਤੇ ਉਹਦੀ ਜਿਹੜੀ ਅੰਦਰ ਦੀ ਤਾਰ ਹੈਗੀ, ਉਹਦੇ ਜਜ਼ਬਾਤ ਹੈਗੀ, ਉਹਦੀ ਜਿਹੜੀ ਭਾਵਨਾ ਹੈਗੀ ਆ, ਉਹ ਪੰਜਾਬ ਦੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਹੈ, ਕਿਉਂਕਿ ਉਹਨਾਂ ਨੇ ਇਲੈਕਸ਼ਨ ਤੋਂ ਤੁਰੰਤ ਬਾਅਦ ਬਾਅਦ ਆ ਕੇ ਬਾਹਰ ਆ ਕੇ ਬਿਆਨ ਦਿੱਤਾ ਕਿ ਜੇ ਆ ਜਿਹੜਾ ਅ, ਤੁਹਾਡੀ ਵਾਰਸ ਪੰਜਾਬ ਦੇ ਜਾਂ ਮੈਂ ਨਾ ਖੜਾ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਪਿਆ ਸੀ। ਸੁਭਾਵਿਕ ਹੈ, ਬਾਕੀ ਦੀਆਂ ਪਾਰਟੀਆਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਜੇ ਦੇਖੋ ਇਹ ਲੋਕਾਂ ਆ- ਆਮ ਆਦਮੀ ਪਾਰਟੀ ਨੇ ਫੰਡਿੰਗ ਵੀ ਵਾਰਸ ਪੰਜਾਬ ਨੂੰ ਕੀਤੀ ਹੈ, ਦਿੱਲੀ ਦੇ ਤਖਤ ਨੇ ਟਿੱਲ ਤੱਕ ਜ਼ੋਰ ਲਗਾਇਆ ਔਰ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਨਾਲ ਵੀ ਅ, ਜਿਹੜਾ ਅਣਛੁਪਿਆ ਅਣ ਐਲਾਨਿਆ ਅਲਾਈਅੰਸ ਕਰਕੇ ਉਹਨਾਂ ਤੋਂ ਵੀ ਜਿਹੜੀ ਅ, ਮਤਲਬ ਮਦਦ ਲਈ ਗਈ ਹੈ ਆਮ ਆਦਮੀ ਪਾਰਟੀ ਵੱਲੋਂ ਅ, ਸਰਕ ਅ, ਆਪਣੀ ਇਲੈਕਸ਼ਨ ਜਿੱਤਣ ਵਾਸਤੇ। ਔਰ ਇਹਨਾਂ ਦੇ ਪਾਸੇ ਦੇਖੋ ਤੁਸੀਂ, ਇੱਕ ਪਾਸੇ ਤਮਾਮ ਤਾਕਤਾਂ ਲੱਗੀਆਂ ਹੋਈਆਂ ਪੰਜਾਬ ਨੂੰ ਖਤਮ ਕਰਨ ਵਾਸਤੇ ਔਰ ਇੱਕ ਪਾਸੇ ਕੱਲਾ ਸਰਦਾਰ sukhbir singh badal ਸ਼੍ਰੋਮਣੀ ਅਕਾਲੀ ਦਲ ਦਾ ਬਤੌਰ ਪ੍ਰਧਾਨ ਹਿੱਕ ਡਾਹ ਕੇ ਪੰਜਾਬ ਲਈ ਖੜਾ, ਪੰਜਾਬ ਦੇ ਲੋਕਾਂ ਦੇ ਲਈ ਖੜਾ। ਔਰ ਅਸੀਂ ਅੱਜ ਮਹਿਸੂਸ ਕਰਦੇ ਆ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਪੰਜਾਬ ਦੇ ਵਿੱਚ ਅਕਾਲੀ ਸਰਕਾਰ ਦਾ ਮੁੱਢ ਬੰਨਿਆ ਗਿਆ ਔਰ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਲੋਕਾਂ ਨੇ ਫਤਵਾ ਦਿੱਤਾ। ਆਹ ਤਾਂ ਜ਼ੋਰ ਸੀ, ਚੱਲ ਗਿਆ, ਡਰਾ ਲੇ, ਧਮਕਾ ਲੇ, ਪੁਲਿਸ ਪ੍ਰਸ਼ਾਸਨ ਦੇ ਜ਼ੋਰ ਦੇ ਨਾਲ, ਪੁਲਿਸ ਦੇ ਨਾਲ, ਪੁਲਿਸ ਦੇ ਅ, ਜਿਹੜੀ ਸ਼ਕਤੀ ਦੇ ਨਾਲ ਇਹ ਇਲੈਕਸ਼ਨ ਲੁੱਟੀ ਗਈ ਹੈ। ਜਦੋਂ ਆਮ ਚੋਣਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਆਉਣੀਆਂ ਤਾਂ ਸਾਨੂੰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਦੇ ਭਵਿੱਖ ਨੂੰ ਰੋਲਣ ਵਾਸਤੇ ਕੋਈ ਤੁਹਾਨੂੰ ਲੱਭੇਗਾ ਨਹੀਂ।
ਤੁਸੀਂ ਤਾਂ ਚੋਟੀ ਦੇ ਲੀਡਰਾਂ ਨੂੰ ਸਭ ਨੂੰ ਹੀ ਲੀਰਾ ਦੱਸਤਾ।
ਮੈਂ ਬਿਲਕੁਲ ਕਹਿੰਦਾ ਜੀ, ਜਿਹੜਾ ਬੰਦਾ ਕਦੇ ਪੰਜਾਬ ਦੇ ਪਾਣੀਆਂ ਦੀ ਗੱਲ ਨਹੀਂ ਕਰਦਾ, ਆ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕਰਦਾ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਨਹੀਂ ਕਰਦਾ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸਾਡਾ ਸਿਰਮੌਰ ਸੰਸਥਾ ਹੈ, ਜਿਹੜੀ ਹਿੰਦੁਸਤਾਨ ਦੇ ਵਿੱਚ ਜਿਹੜੀ ਇੱਕ ਪੰਜਾਬੀਆਂ ਦੀ ਸ਼ਾਨ ਹੈ, ਜਿਹੜੀ ਇੱਕ ਵਿੱਦਿਅਕ ਅਦਾਰਿਆਂ ਦੇ ਵਿੱਚ ਮੋਹਰੀ ਸੰਸਥਾ ਹੈ, ਅੱਜ ਉਹਦੇ ਨਾਲ ਪੰਜਾਬ ਦਾ ਸੱਭਿਆਚਾਰ ਜੁੜਿਆ, ਪੰਜਾਬ ਦੇ ਜਜ਼ਬਾਤ ਜੁੜੇ ਆ, ਉਹਨੂੰ ਬਚਾਉਣ ਲਈ ਕੋਈ ਨਹੀਂ ਆ ਰਿਹਾ, ਚੰਡੀਗੜ੍ਹ ਨੂੰ ਲੈਣ ਲਈ ਕੋਈ ਨਹੀਂ ਆ ਰਿਹਾ। ਕੋਈ ਕੌਣ ਕਹਿ ਰਿਹਾ ਜੀ? ਇਹ ਦੋਗਲੀ ਨੀਤੀ ਸਿਰਫ ਸਿਆਸਤ ਕਰਦੇ ਆ, ਅ, ਦਿੱਲੀ ਦੇ ਵਿੱਚ ਕੁਝ ਕਹਿੰਦੇ ਆ, ਅ, ਜਦੋਂ ਇਹ ਅ, ਪੰਜਾਬ ਦੇ ਬਾਰਡਰ ਲੰਘੇ ਆਉਂਦੇ ਪੰਜਾਬ ਦੇ ਵਿੱਚ ਆ ਕੇ ਕੁਝ ਕਹਿੰਦੇ ਆ। ਲੇਕਿਨ ਸਰਦਾਰ sukhbir singh badal ਨੇ ਪੰਜਾਬੀ ਪੰਜਾਬੀ ਮਸਲਿਆਂ ਬਾਰੇ, ਪੰਜਾਬ ਦੇ ਮੁੱਦਿਆਂ ਬਾਰੇ ਹਮੇਸ਼ਾ ਹਿੱਕ ਡਾਹ ਕੇ ਲੜਿਆ। ਔਰ ਜੇ ਕੁਝ ਬਚਿਆ, ਮੈਂ ਤੁਹਾਨੂੰ ਦੱਸ ਦਿਆਂ, ਪੰਜਾਬ ਦੇ ਹਾਲਾਤ ਬੜੇ ਵਿਸਫੋਟਕ ਬਣਨ ਜਾ ਰਹੇ ਆ ਜੇ ਲੋਕਾਂ ਨੇ ਹੁਣ ਵੀ ਨਾ ਸਮਝਿਆ। ਤੁਸੀਂ ਇਹ ਗੱਲ ਨੋਟ ਕਰ ਲਿਓ, ਅੱਜ ਮੈਂ ਤੁਹਾਨੂੰ ਔਨ ਕੈਮਰਾ ਕਹਿਣਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਕਿਸੇ ਵੀ ਤਰੀਕੇ ਦੇ ਨਾਲ ਜੇ ਢਾਹ ਲੱਗਦੀ ਹੈ, ਉਹਦਾ ਸਭ ਤੋਂ ਵੱਧ ਨੁਕਸਾਨ, ਸਭ ਤੋਂ ਵੱਧ ਜੇ ਉਹਦਾ ਕੋਈ ਝੱਲਣਾ ਕਿਸੇ ਨੂੰ ਪੈਣਾ, ਉਹ ਪੰਜਾਬ ਨੂੰ ਝੱਲਣਾ ਪੈਣਾ, ਪੰਜਾਬ ਦੇ ਲੋਕਾਂ ਨੂੰ ਝੱਲਣਾ ਪੈਣਾ।
ਕੱਲ ਵੀ ਧਮਕੀ ਆਈ ਹੈ, ਕਹਿ ਰਹੇ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੂੰ, ਸੁਖਜਿੰਦਰ ਸਿੰਘ ਰੰਧਾਵਾ ਨੂੰ ਔਰ ਮਨਕੀਰਤ ਔਲਖ ਨੂੰ, ਹੋਰ ਵੀ ਕਾਫੀ ਲੋਕਾਂ ਨੂੰ ਕਹਿ ਰਹੇ ਕਿ ਕੱਲ ਬੰਗਿਆਂ ਦੇ ਵਿੱਚ ਗੋਲੀਆਂ ਚੱਲੀਆਂ ਨੇ, ਇੱਕ ਸਕਾਰਪੀਓ ਦੇ ਉੱਤੇ ਤੀਹ ਪੈਂਤੀ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਚਾਰ ਤੋਂ ਪੰਜ ਨੌਜਵਾਨ ਬੈਠੇ ਸੀਗੇ ਉਹਦੇ ਵਿੱਚ, ਕਹਿ ਰਹੇ ਕਿ ਇੱਕ ਦੋ ਦੀ ਹਾਲਤ ਕਾਫੀ ਗੰਭੀਰ ਹੈ।
ਹਾਂ, ਦੇਖੋ ਦੇਖੋ ਇਹ ਗੱਲ ਸਿਰਫ ਤੁਸੀਂ ਬੰਗਾਂ ਦੀ ਗੱਲ ਕਰੀ ਹੈ ਜਾਂ ਸੁਖਜਿੰਦਰ ਸਿੰਘ ਰੰਧਾਵਾ ਜਾਂ ਬਲਕੌਰ ਸਿੰਘ ਸਿੱਧੂ ਦੀ ਤੁਸੀਂ ਗੱਲ ਕਰਦੇ ਹੋ, ਪਰ ਮੈਂ ਕਹਿਣਾ ਅੱਜ ਪੰਜਾਬ ਦੇ ਵਿੱਚ ਨਿਤ ਦਿਨ ਜਿਹੜੀ ਇਹ ਸਰਕਾਰ ਕਹਿੰਦੀ ਸੀ ਕਿ ਜ਼ੀਰੋ ਟੋਲਰੈਂਸ ਗੈਂਗਸਟਰ ਨੂੰ ਲੈ ਕੇ, ਜ਼ੀਰੋ ਟੋਲਰੈਂਸ ਕਰਪਸ਼ਨ ਨੂੰ ਲੈ ਕੇ, ਜ਼ੀਰੋ ਟੋਲਰੈਂਸ ਹੋਰ ਮੁੱਦਿਆਂ ਨੂੰ ਲੈ ਕੇ, ਪੰਜਾਬ ਗਵਰਨੈਂਸ ਨੂੰ ਲੈ ਕੇ ਕੀਤੀ ਜਾਊਗੀ, ਅੱਜ ਸਾਰੇ ਵਾਅਦਿਆਂ ਤੋਂ ਮੁਨਕਰ ਹੋ ਕੇ ਸਰਕਾਰ ਪੰਜਾਬ ਦੇ ਵਿੱਚੋਂ ਰੂਪੋਸ਼ ਹੈ। ਨਿਤ ਦਿਨ ਜਿਹੜੀਆਂ ਗੈਂਗਸਟਰਾਂ ਦੀਆਂ ਧਮਕੀਆਂ, ਗੋਲੀਆਂ, ਤੁਸੀਂ ਇਹ ਦੱਸੋ ਕਿਹੜਾ ਦਿਨ ਸਬੂਤਾ ਲੰਘਦਾ ਹੈ, ਕਿਹੜਾ ਦਿਨ ਸੁੱਖ ਸ਼ਾਂਤੀ ਦਾ ਲੰਘਦਾ ਜਿੱਥੇ ਰੋਜ਼ ਮਰਡਰ ਨਾ ਹੁੰਦੇ ਹੋਣ, ਜਿੱਥੇ ਨਸ਼ਿਆਂ ਦੇ ਨਾਲ ਨੌਜਵਾਨੀ ਮਰ ਨਾ ਰਹੀ ਹੋਵੇ, ਜਿੱਥੇ ਮਤਲਬ ਫਿਰੌਤੀਆਂ ਨਾ ਮੰਗੀਆਂ ਜਾਂਦੀਆਂ ਹੋਣ। ਅੱਜ ਕੋਈ ਵੀ ਐਸੀ ਜਿਹੜੀ ਮਤਲਬ ਕੋਈ ਐਸਾ ਥਾਂ ਨਹੀਂ ਬਚੀ, ਕੋਈ ਐਸੀ ਜਗ੍ਹਾ ਨਹੀਂ ਬਚੀ, ਕੋਈ ਸ਼ਹਿਰ ਨਹੀਂ ਬਚਿਆ ਜਿਹੜਾ ਅੱਜ ਆਮ ਆਦਮੀ ਪਾਰਟੀ ਦੀ ਨਾ ਫਰਮਾਨੀ ਕਰਕੇ ਦੁੱਖ ਦਾ ਸੰਤਾਪ ਨਾ ਭੋਗ ਰਿਹਾ।
ਪਰ ਫਿਰ ਵੀ ਆਮ ਆਦਮੀ ਪਾਰਟੀ ਨੂੰ ਜਿਤਾਇਆ ਗਿਆ।
ਉਹਦੇ ਮੈਂ ਤੁਹਾਨੂੰ ਦੱਸਦਾ, ਜਿੱਤੇ ਨਹੀਂ ਜੀ ਹੈਗੇ, ਲੁੱਟੀ ਹੈ ਇਹਨਾਂ ਨੇ। ਦੇਖੋ, ਸਾਡੇ ਬੂਥ ਪੋਲਿੰਗ ਪੋਲਿੰਗ ਵਾਲੇ ਦਿਨ ਵੀ, ਜਿਸ ਦਿਨ ਪੋਲਿੰਗ ਹੋ ਰਹੀ ਸੀ, ਸਾਡੇ ਪੋਲਿੰਗ ਬੂਥਾਂ ਦੇ ਉੱਤੇ ਸੌ ਸੌ ਡੇਢ ਡੇਢ ਸੌ ਪੰਜਾਬ ਪੁਲਿਸ ਦਾ ਸਿਪਾਹੀ ਲਿਆ ਕੇ ਸਾਡੇ ਵਰਕਰਾਂ ਨੂੰ, ਸਾਡੇ ਪੋਲਿੰਗ ਏਜੰਟਾਂ ਨੂੰ ਪੋਲਿੰਗ ਬੂਥਾਂ ਤੋਂ ਭਜਾ ਦਿੱਤਾ ਗਿਆ। ਉਹ ਕੈਪਚਰ ਕਰਕੇ ਆਪਣੀ ਕਸਟਡੀ ਦੇ ਵਿੱਚ ਲੈ ਕੇ ਅੱਗੇ ਬੱਸਾਂ ਲਗਾ ਕੇ ਨਾ ਉੱਥੇ ਕਿਸੇ ਨੂੰ ਆਉਣ ਦਿੱਤਾ, ਨਾ ਕਿਸੇ ਨੂੰ ਜਾਣ ਦਿੱਤਾ। ਹਰ ਬੂਥ ਦੇ ਉੱਤੇ ਇਹਨਾਂ ਨੇ ਪੰਜ ਪੰਜ ਚਾਰ ਸੌ ਚਾਰ ਚਾਰ ਸੌ ਵੋਟ ਮਤਲਬ ਪੰਜਾਬ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪੰਜਾਬ ਪੁਲਿਸ ਦੇ ਸਿਪਾਹੀਆਂ ਤੋਂ ਪਵਾਈ ਹੈ, ਆਪਣੇ ਅਮਲੇ ਫੈਲੇ ਤੋਂ ਪਵਾਈ ਹੈ, ਆਪਣੇ ਆਪਣੇ ਉਹ ਜਿਹੜੇ ਲੁਟੇਰੇ ਨਾਲ ਇਹ ਗੈਂਗਸਟਰ ਚੱਕੀ ਫਿਰਦੇ ਆ ਉਹਨਾਂ ਤੋਂ ਪਵਾਈ ਹੈ, ਜਿਹੜੇ ਬਦਮਾਸ਼ ਗੁੰਡੇ ਨਾਲ ਨਹੀਂ ਫਿਰਦੇ, ਕਿਉਂਕਿ ਸਰਕਾਰ ਇਹ ਗੁੰਡਿਆਂ ਦੀ ਹੈ। ਤੁਸੀਂ ਦੇਖੋ ਆ, ਤੁਸੀਂ ਦੇਖ ਲਓ ਕਿ ਹੁਣ ਕੋਈ ਪੱਤਰਕਾਰ ਮੈਨੂੰ ਦੱਸੋ, ਕੱਲ੍ਹ ਆ ਪੱਤਰਕਾਰ ਕੁੱਟਿਆ ਪਿੱਛੇ, ਉਹਨੇ ਝੋਨਾ ਜਿਹੜਾ ਰਾਜਸਥਾਨ ਦੇ ਵਿੱਚੋਂ ਆ ਕੇ ਪੰਜਾਬ ਦੇ ਵਿੱਚ ਵਿਕ ਰਿਹਾ, ਰਿਪੋਰਟਿੰਗ ਕਰ ਰਿਹਾ ਕਿ ਡਾਕਟਰ ਬਲਜੀਤ ਕੌਰ ਕੈਬਨਿਟ ਵਜ਼ੀਰ, ਉਹਨਾਂ ਦੀ ਸਰਪ੍ਰਸਤੀ ਦੇ ਥੱਲੇ ਜਿਹੜਾ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਐਮਐਸਪੀ ਤੇ ਵਿਕ ਰਿਹਾ, ਤੇ ਜੇ ਉਹਨੇ ਕਵਰੇਜ ਕਰਨ ਦੀ ਸੋਚੀ ਜਾਂ ਕਿਤੇ ਮਤਲਬ ਇਸ ਕੋਝੇ ਸਿਸਟਮ ਦੇ ਖਿਲਾਫ ਆਵਾਜ਼ ਠਾਲੀ ਉਠਾਈ ਹੈ, ਤੇ ਉਹਨੂੰ ਜਾ ਕੇ ਕੁੱਟ ਕੇ ਉਹਨੂੰ ਅੱਧ ਮਰਿਆ ਕਰਕੇ ਸਿੱਟਤਾ, ਹਸਪਤਾਲ ਦੇ ਵਿੱਚ ਦਾਖਲ ਹੈ। ਅੱਜ ਮੀਡੀਆ ਆਜ਼ਾਦ ਨਹੀਂ ਹੈ, ਅੱਜ ਕੋਈ ਬੰਦਾ ਪੰਜਾਬ ਦੇ ਵਿੱਚ ਆਜ਼ਾਦ ਨਹੀਂ ਹੈ। ਅਸੀਂ ਪਹਿਲਾਂ ਅੰਗਰੇਜ਼ਾਂ ਦੀ ਗੁਲਾਮੀ ਭੋਗਦੇ ਸੀ, ਅੱਜ ਦਿੱਲੀ ਦੀ ਗੁਲਾਮੀ ਪੰਜਾਬ ਦੇ ਲੋਕ ਭੋਗਣ ਲਈ ਮਜਬੂਰ ਹੈ। ਜੇ ਇਸ ਗੁਲਾਮੀ ਦੇ ਵਿੱਚੋਂ ਜਦੋਂ ਅੰਗਰੇਜ਼ਾਂ ਤੋਂ ਅਸੀਂ ਮੁਕਤੀ ਹਾਸਲ ਕੀਤੀ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ, ਲਾਲਾ ਲਾਜਪਤ ਰਾਏ, ਮਹਾਤਮਾ ਗਾਂਧੀ, ਕਿੰਨੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਯਾਰ। ਆਹ ਜਿਹੜਾ ਹੁਣ ਜੇ ਇਸ ਦਿੱਲੀ ਦੇ ਤਖਤ ਤੋਂ ਪੰਜਾਬ ਨੂੰ ਆਜ਼ਾਦ ਕਰਾਉਣਾ, ਇਹਨਾਂ ਲੁਟੇਰਿਆਂ ਤੋਂ, ਇਹਨਾਂ ਮਹਿਮੂਦ ਗਜ਼ਨਵੀ, ਅਹਿਮਦ ਸ਼ਾਹ ਅਬਦਾਲੀ ਵਰਗਿਆਂ ਤੋਂ, ਕੇਜਰੀਵਾਲ ਵਰਗਿਆਂ ਤੋਂ ਤੁਸੀਂ ਪੰਜਾਬ ਨੂੰ ਆਜ਼ਾਦ ਕਰਾਉਣਾ, ਤਾਂ ਪੰਜਾਬ ਦੇ ਲਈ ਕੁਰਬਾਨੀਆਂ ਕਰਨੀਆਂ ਪੈਣਗੀਆਂ, ਪੰਜਾਬ ਦੇ ਲਈ ਖੜਨਾ ਪਏਗਾ, ਹਿੱਕ ਡਾਹ ਕੇ ਲੜਨਾ ਪਏਗਾ, ਕਿਉਂਕਿ ਜੋ ਨੇ ਮਾਲਕ ਮਜ਼ਬੂਤ ਇਰਾਦਿਆਂ ਦੇ, ਜੋ ਨੇ ਮਾਲਕ ਮਜ਼ਬੂਤ ਇਰਾਦਿਆਂ ਦੇ, ਉਹਨੇ ਰਾਹ ਤੂਫਾਨਾਂ ਦਾ ਡੱਕ ਦਿੰਦੇ। ਆਪ ਆਪਣੇ ਬਲ ਨਾਲ ਲਈਦੇ ਨੇ ਹੱਕ, ਮੰਗਿਆਂ ਕਦੇ ਨਹੀਂ ਹੱਕ ਦਿੰਦੇ। ਇਹ ਹੱਕ ਲੈਣੇ ਨਹੀਂ ਬਲਕਿ ਖੋਹਣੇ ਪੈਂਦੇ ਆ।
ਤੇ ਬਿਲਕੁਲ ਤਾਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸੀਗੇ, ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।